ਆਈ ਨਹੀਂ ਸੰਦੀਪ, ਸਾਰਾ ਕੰਮ ਕਰਨ ਵਾਲਾ ਪਿਆ ਵਾ। ਬੜੀ ਲੇਟ ਹੋ ਗਈ ਅੱਜ। ਫੋਨ ਕਰਕੇ ਵੇਖਦੀ ਹਾਂ। ਫੋਨ ਵੀ ਨਹੀਂ ਲੱਗਣ ਡਿਆ। ਓਹੋ, ਫੋਨ 'ਚ ਬੈਲੈਂਸ ਹੀ ਨਹੀਂ ਹੈਗਾ ਉਹਨਾਂ ਦੇ, ਕਾਲ ਲੱਗਣੀ ਨਹੀਂ ਆ। ਹੁਣ ਕਿੱਥੋਂ ਪਤਾ ਕਰਾਂ ਮੈਂ ਇਹਨਾਂ ਨੇ ਆਉਣਾ ਵੀ ਆ ਕਿ ਨਹੀਂ? ਨਹੀਂ ਤਾਂ ਮੈਂ ਟਾਈਮ ਨਾਲ ਕੰਮ ਤੇ ਕਰ ਲੈਂਦੀ ਸਾਰਾ। ਹੁਣ ਤੋਂ ਠੰਡ ਇੰਨੀ ਆ। ਸਮਝ ਨਹੀਂ ਲੱਗਣ ਡਈ।
ਦੀਦੀ ਸਤਿ ਸ਼੍ਰੀ ਅਕਾਲ। ਜੀ ਸਤਿ ਸ਼੍ਰੀ ਅਕਾਲ।
ਤੂੰ ਸਿਮਰਤ, ਸਤਿ ਸ਼੍ਰੀ ਅਕਾਲ।
ਹਾਂਜੀ।
ਤੇ ਮੰਮੀ ਤੇਰੀ ਨਹੀਂ ਆਈ ਕੰਮ ਕਰਨ?
ਦੀਦੀ ਮੰਮੀ ਠੀਕ ਨਹੀਂ ਹੈਗੀ, ਉਹਨਾਂ ਨੂੰ ਬੁਖਾਰ ਹੋਣ ਡਿਆ ਤਿੰਨ ਚਾਰ ਦਿਨ ਤੋਂ।
ਓਹੋ, ਮੈਂ ਵੀ ਕਵਾਂ ਵੀ ਪਹਿਲੇ ਵੀ ਦੋ ਤਿੰਨ ਛੁੱਟੀਆਂ ਕਰ ਲਈਆਂ ਵਾ, ਫੋਨ ਤੇ ਆਂਦੇ ਸੀ ਅੱਜ ਆਉਂਗੀ ਤੇ ਅੱਜ ਵੀ ਨਹੀਂ ਆਏ। ਤੇ ਤੂੰ ਕਿੱਧਰ ਫਿਰ ਹੁਣ, ਤੂੰ ਕੀ ਕਰਨ ਆਈ ਆ?
ਤੇ ਮੰਮੀ ਫਿਰ ਠੀਕ ਨਹੀਂ ਹੈਗੇ ਤੇ ਮੰਮੀ ਆਂਦੀ ਕਿ ਹੁਣ ਚੱਲ ਤੂੰ ਚੱਲ ਜਾ ਕਰ ਦੋ ਚਾਰ ਦਿਨ, ਤੇ ਜਦੋਂ ਠੀਕ ਹੋ ਜਾਣਗੇ ਫਿਰ ਬਾਅਦ ਵਿੱਚ ਮ- ਮੰਮੀ ਆ ਜਾਇਆ ਕਰਨਗੇ।
ਤੇ ਤੂੰ ਕੰਮ ਕਰਿਆ ਕਰੇਂਗੀ?
ਹਾਂਜੀ, ਫਿਰ ਉਹਨੇ ਦਿਨ ਮੈਂ ਕੰਮ ਕਰ ਲਿਆ ਕਰੂੰਗੀ ਉਹਨਾਂ ਦੀ ਜਗ੍ਹਾ।
ਤੇ ਮੇਰੀ ਗੱਲ ਸੁਣ, ਤੂੰ ਪੜ੍ਹਨ ਨਹੀਂ ਜਾਂਦੀ?
ਹਾਂਜੀ। ਦੀਦੀ ਮੈਂ ਪੜ੍ਹਦੀ ਹਾਂ, ਤੇ ਤੁਹਾਨੂੰ ਪਤਾ ਕਿ ਹੁਣ ਪ- ਪੈਸੇ ਵਗੈਰਾ ਦੀ ਬੜੀ ਤੰਗੀ ਆਉਂਦੀ, ਤੇ ਮੰਮੀ ਵੀ ਤਿੰਨ ਚਾਰ ਦਿਨ ਹੋ ਗਏ ਆ ਘਰੇ ਠੀਕ ਨਹੀਂ ਹੈਗੇ, ਤੇ ਹੁਣ ਫੀਸ ਵੀ ਨਹੀਂ ਮੇਰੀ ਤਰੀ, ਤੇ ਫਿਰ ਉਹਦੇ ਕਰਕੇ ਤੁਹਾਨੂੰ ਪਤਾ ਪੜ੍ਹਾਈ ਛੁੱਟਣ ਵਾਲੀ ਗੱਲ ਹੋ ਗਈ।
ਓਹੋ, ਕਿਹੜੀ ਕਲਾਸ 'ਚ ਪੜ੍ਹਦੀ ਆ?
ਦੀਦੀ ਦਸਵੀਂ ਕਲਾਸ 'ਚ।
ਅੱਛਾ, ਫੀਸ ਨਹੀਂ ਗਈ?
ਨਹੀਂ ਦੀਦੀ, ਫੀਸ ਨਹੀਂ ਤਾਰੀ ਗਈ ਅਜੇ।
ਚੱਲ ਕਰ ਲਾ ਫਿਰ ਕੰਮ।
ਚਲੋ ਠੀਕ ਦੀਦੀ। ਦੀਦੀ ਮੈਨੂੰ ਕੰਮ ਸਮਝਾ ਦਿਓ, ਕਿਹੜਾ ਪਹਿਲਾਂ ਕਰਨਾ ਤੇ ਕਿਹੜਾ ਨਹੀਂ।
ਕੰਮ ਕੀ ਸਮਝਾਉਣਾ ਵਾ, ਪਹਿਲੇ ਭਾਂਡੇ ਸਾਫ਼ ਕਰ ਲਾ, ਰਸੋਈ ਦਾ ਕਰ ਲਾ ਪਹਿਲੇ, ਫਿਰ ਦੂਜਾ ਕਰ ਲਈ, ਠੀਕ ਹੈ?
ਹਾਂਜੀ। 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 ਠੀਕ ਜੀ ਦੀਦੀ।
ਹਾਂ। ਹੈਲੋ, ਹਾਂ ਗੋਲਡੀ ਦੀਦੀ, ਸਤਿ ਸ਼੍ਰੀ ਅਕਾਲ। ਬਸ ਵਧੀਆ ਵਧੀਆ, ਤੁਸੀਂ ਸੁਣਾਓ, ਠੀਕ ਠਾਕ?
ਸਭ ਵਧੀਆ, ਸਭ ਵਧੀਆ। ਅੱਛਾ ਮੇਰੀ ਗੱਲ ਸੁਣੋ, ਮੈਨੂੰ ਨਾ ਕੰਮ ਸੀ ਤੁਹਾਡੇ ਨਾਲ ਵੀ ਕੋਈ ਕੰਮ ਵਾਲੀ ਹੈਗੀ ਆ ਨਾ ਤੇ ਭੇਜਿਓ ਮੇਰੇ ਵੱਲ, ਮੈਂ ਕੰਮ ਕਰਾਉਣਾ ਜੀ। ਹਾਂਜੀ ਹਾਂ, ਕੰਮ ਹੈਗੇ ਜੇ ਬਰਤਨ ਸਾਫ਼ ਕਰਨੇ ਤੇ ਕੱਪੜੇ ਧੋਣੇ, ਸਫਾਈਆਂ ਕਰਨੀਆਂ। ਹਾਂ ਉਹ ਤੇ ਜੇ ਰੋਟੀ ਪਾਣੀ ਦਾ ਵੀ ਥੋੜਾ ਕਰਾ ਦੂਗੀ ਨਾਲ ਤੇ ਵਧੀਆ ਵਾ। ਹਾਂ ਹਾਂ ਹੈਗੀ ਆ। ਲੈ ਸਵੇਰੇ ਪੁੱਛਣ ਡਈ ਸੀ ਤੇ ਤੂੰ ਮੇਰੇ ਵੱਲ ਭੇਜ ਦਿੰਦੀ ਯਾਰ। ਆਹੋ ਲੱਗੀ ਸੀ ਮੇਰੀ, ਉਹ ਬਿਮਾਰ ਪਏ ਥੋੜਾ ਉਹ। ਹਾਂ ਤੈਨੂੰ ਪਤਾ ਦੋ ਦਿਨ ਨਹੀਂ ਸਰਦਾ। ਸ਼ਾਮੀ ਭੇਜੀ ਫਿਰ ਮੇਰੇ ਵੱਲ ਉਹਨਾਂ ਨੂੰ, ਕਰਦੇ ਨਾ ਫੋਨ। ਠੀਕ ਹੈ ਠੀਕ ਹੈ। ਹਾਂ ਠੀਕ, ਓਕੇ। ਚੱਲ ਠੀਕ ਹੈ, ਭੇਜ ਦੀ। ਕੀ ਹੋਇਆ ਸਿਮਰਨ?
ਦੀਦੀ, ਮੈਂ ਤੁਹਾਨੂੰ ਇੱਕ ਗੱਲ ਕਹਿਣੀ ਸੀ।
ਹਾਂ ਬੋਲ।
ਦੀਦੀ, ਤੁਹਾਨੂੰ ਮੈਂ ਦੱਸਿਆ ਵੀ ਆ ਕਿ ਮੰਮੀ ਮੇਰੀ ਠੀਕ ਨਹੀਂ ਹੈਗੇ, ਤਿੰਨ ਚਾਰ ਦਿਨ ਹੋ ਗਏ ਆ, ਤੇ ਉਹਨਾਂ ਵੰਡੇ ਮੈਂ ਹੁਣ ਕੰਮ ਕਰਨ ਆਉਣੀ ਤੁਹਾਡੇ ਕੋਲ, ਤੇ ਤੁਸੀਂ ਤਾਂ ਵੀ ਫਿਰ ਵੀ ਨਵੀਂ ਕੰਮ ਵਾਲੀ ਪੁੱਛਣ ਦੇ ਜੇ।
ਹਾਂ।
ਤੁਹਾਨੂੰ ਇੰਨਾ ਚਿਰ ਹੋ ਗਿਆ, ਮਤਲਬ ਮੰਮਾ ਤੁਹਾਨੂੰ ਪਤਾ ਵੀ ਹੈਗਾ ਤੁਹਾਡੇ ਕੋਲ ਕਿੰਨਾ ਚਿਰ ਹੋ ਗਿਆ ਇੱਥੇ ਕੰਮ ਕਰਦੇ ਨੂੰ, ਤੇ ਹੁਣ ਸਾਰਾ ਕੁਝ ਤੁਹਾਨੂੰ ਸਾਰਾ ਕੁਝ ਐਕਸਪਲੇਨ ਵੀ ਅਸੀਂ ਕੀਤਾ ਵਾ ਕਿ ਮੰਮੀ ਠੀਕ ਨਹੀਂ ਹੈਗੇ ਤੇ ਉਹਨਾਂ ਕੋਲ ਨਹੀਂ ਤਿੰਨ ਚਾਰ ਦਿਨ ਆਇਆ ਜਾਣਾ, ਤੇ ਉਹਨਾਂ ਵੰਡੇ ਹੁਣ ਮੈਂ ਆਉਣ ਕੰਮ ਕਰਨ, ਤੇ ਤੁਸੀਂ ਨਾ ਵੀ ਨਵੀਂ ਕਿੱਦਾਂ ਕੰਮ ਵਾਲੀ ਲਾ ਸਕਦੇ ਜੀ?
ਸਿਮਰਨ, ਮੈਨੂੰ ਆਪਣਾ ਕੰਮ ਕਰਨ ਦੇ, ਤੂੰ ਆਪਣਾ ਕੰਮ ਕਰ।
ਪਰ ਦੀਦੀ, ਤੁਹਾਨੂੰ ਵੀ ਪਤਾ ਆ ਕਿ ਮਤਲਬ ਕਿ ਸਾਡਾ ਗੁਜ਼ਾਰਾ ਸਿਰਫ ਤੁਹਾਡੇ ਘਰਾਂ 'ਚੋਂ ਹੀ ਹੋਣ ਦਿਆ ਵਾ, ਤੇ ਮੈਂ ਇਸੇ ਕਰਕੇ ਕੰਮ ਆਪਣਾ ਪੜ੍ਹਾਈ ਛੱਡ ਕੇ ਕੰਮ 'ਚ ਲੱਗੀ ਆ ਕਿ ਨਹੀਂ ਮੇਰੀ ਮੰਮੀ ਦੇ ਘਰ ਨਾ ਛੁੱਟਣ, ਕਿਉਂਕਿ ਤੁਹਾਡੇ ਘਰਾਂ ਤੋਂ ਸਾਡਾ ਗੁਜ਼ਾਰਾ ਹੋਣ ਦਿਆ ਵਾ। ਸਾਡਾ ਘਰ ਜੇ ਤਾਂ ਤੁਸੀਂ ਕੰਮ ਵਾਲੀ ਨਵੀਂ ਲੱਭ ਲਈ ਤੇ ਫਿਰ ਸਾਡੇ ਘਰ ਦਾ ਗੁਜ਼ਾਰਾ ਕਿੱਦਾਂ ਚੱਲੂਗਾ ਦੀਦੀ? ਤੁਹਾਨੂੰ ਸਾਰੀ ਗੱਲ ਮੈਂ ਦੱਸੀ ਵੀ ਹੋਈ ਆ, ਜੇ ਤੁਸੀਂ ਤਾਂ ਵੀ ਇੱਦਾਂ ਸਾਡੇ ਨਾਲ ਕਰੋਗੇ ਤੇ ਫਿਰ।
ਸਿਮਰਨ, ਇੱਥੇ ਬੈਠ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਹੈ। ਮੈਂ ਸੋਚਿਆ ਸੀ ਚੱਲ ਤੂੰ ਝਾੜੂ ਮਾਰ ਲਾ, ਮੈਂ ਤੇਰੇ ਨਾਲ ਫੇਰ ਗੱਲ ਕਰਦੀ ਹਾਂ।
ਹਾਂਜੀ।
ਪਰ ਜੇ ਤੂੰ ਹੁਣ ਵਿੱਚ ਛੱਡ ਕੇ ਮੈਨੂੰ ਪੁੱਛ ਹੀ ਲਿਆ ਵਾ ਨਾ,
ਹਾਂਜੀ।
ਮੈਂ ਕੰਮ ਵਾਲੀ ਨਵੀਂ ਲੱਭਣ ਦੀ ਆ। ਹੁਣ ਤੂੰ ਕੰਮ ਤੇ ਨਹੀਂ ਆਇਆ ਕਰਨਾ, ਉਹਨੇ ਮੇਰਾ ਸਾਰਾ ਕੰਮ ਕਰਿਆ ਕਰਨਾ ਆਣ ਕੇ। ਕੱਪੜੇ ਵੀ ਉਹਨੇ ਧੋਣੇ ਆ, ਭਾਂਡੇ ਵੀ ਉਹਨੇ ਮਾਂਜਣੇ ਆ ਤੇ ਸਫਾਈਆਂ ਵੀ ਉਹਨੇ ਕਰਨੀਆਂ ਵਾ।
ਪਰ ਦੀਦੀ, ਤੁਹਾਨੂੰ ਦੱਸਿਆ ਤਾਂ ਹੈਗਾ ਨਾ, ਮੈਂ ਕੰਮ ਕਰਕੇ ਆਪਣੀ ਪੜ੍ਹਾਈ ਵੀ ਛੱਡ ਦਿੱਤੀ ਆ ਕਿ ਨਹੀਂ ਸਾਨੂੰ ਕੰਮ ਦੀ ਬੜੀ ਤੰਗੀ ਆ, ਕਿਉਂਕਿ ਤੁਹਾਨੂੰ ਦੱਸਿਆ ਵੀ ਹੈਗਾ ਕਿ ਮੰਮੀ ਤਿੰਨ ਚਾਰ ਦਿਨ ਹੋ ਗਏ ਠੀਕ ਨਹੀਂ ਰਹਿੰਦੀ। ਸਾਡੇ ਘਰ ਦੀ ਹਾਲਾਤ ਵੀ ਬੜੀ ਮਾੜੀ ਚੱਲਣ ਦੀ ਹੈ ਦੀਦੀ, ਸਾਡੇ ਲਈ ਘਰ ਦਾ ਗੁਜ਼ਾਰਾ ਕਰਨਾ ਬਹੁਤ ਔਖਾ ਹੋਣ ਦਿਆ ਦੀਦੀ, ਤੇ ਤੁਸੀਂ ਤਾਂ ਵੀ ਫਿਰ ਇੱਦਾਂ ਸਾਡੇ ਨਾਲ ਕਰੋਗੇ ਤੇ।
ਸਿਮਰਨ, ਮੈਂ ਸਾਰਾ ਕੁਝ ਸੁਣਿਆ ਤੇਰੇ ਮੂੰਹੋਂ, ਨਾਲੇ ਮੈਨੂੰ ਤੇਰੇ ਮੰਮੀ ਵੀ ਦੱਸਦੇ ਹੁੰਦੇ ਆ ਪਹਿਲੇ ਕਿ ਸਾਡੇ ਘਰ ਦਾ ਗੁਜ਼ਾਰਾ ਬੜੀ ਮੁਸ਼ਕਲ ਚੱਲਦਾ ਵਾ। ਉਹ ਤੇ ਪਤਾ ਨਹੀਂ ਤੇਰੀ ਪੜ੍ਹਾਈ ਦਾ ਖਰਚਾ ਕਿੱਦਾਂ ਦੇਣ ਦੇ ਸੀ, ਇਹ ਗੱਲ ਮੈਨੂੰ ਪਤਾ ਵਾ। ਤੇਰੇ ਮੰਮਾ ਅੱਜ ਦੇ ਨਹੀਂ ਇੱਥੇ ਕੰਮ ਕਰਨ ਦੇ, ਬੜੀ ਦੇਰ ਦੇ ਕਰਨ ਦੇ ਆ, ਤੇ ਅਸੀਂ ਉਹਨਾਂ ਨੂੰ ਕਦੀ ਇੱਕ ਕੰਮ ਵਾਲੇ ਕਰਕੇ ਨਹੀਂ ਲਿਆ ਮਨ 'ਚ। ਮੈਂ ਸੋਚਦੀ ਆ ਜਿੱਦਾਂ ਸਾਡੇ ਆਪਣੇ ਘਰ ਦਾ ਜੀ ਕੋਈ ਰੋਜ਼ ਆਉਂਦਾ ਵਾ ਨਾ, ਐਦਾਂ ਮੈਂ ਉਹਨਾਂ ਨੂੰ ਸਮਝਦੀ ਆ, ਤੇ ਤੂੰ ਵੀ ਮੇਰੀ ਧੀਆਂ ਵਰਗੀ ਆ।
ਹਾਂਜੀ ਦੀਦੀ।
ਮੇਰੀ ਗੱਲ ਸੁਣ ਧਿਆਨ ਨਾਲ। ਗੱਲ ਇਹ ਆ ਕਿ ਮੈਂ ਕੰਮ ਵਾਲੀ ਤਾਂ ਕਰਕੇ ਹੋਰ ਲੱਭੀ ਆ ਕਿ ਤੂੰ ਨਹੀਂ ਆਇਆ ਕਰਨਾ ਹੁਣ ਕੰਮ ਤੇ, ਤੂੰ ਆਪਣੀ ਸਟੱਡੀ ਵੱਲ ਧਿਆਨ ਦੇ ਤੇ ਸਕੂਲੋਂ ਆਣ ਕੇ ਆਪਣੀ ਮੰਮੀ ਦੀ ਦੇਖਭਾਲ ਕਰ।
ਪਰ ਤੁਹਾਨੂੰ ਪਤਾ ਦੀਦੀ, ਸਾਡੇ ਘਰ ਦਾ ਗੁਜ਼ਾਰਾ ਕਰਨਾ ਬਹੁਤ ਔਖਾ, ਜੇ ਅਸੀਂ ਕੰਮ ਨਾ ਕਰਾਂਗੇ ਤੇ ਫਿਰ ਤੇ ਸਾਡਾ ਜ਼ਿਆਦਾ ਹੀ ਹੱਥ ਤੰਗ ਹੋ ਜਾਣਾ, ਤੁਹਾਨੂੰ ਦੱਸਿਆ ਵਾ।
ਮੈਂ ਸਮਝਦੀ ਪਈ ਆ ਬਾਊ, ਜੋ ਤੁਸੀਂ ਪੈਸੇ ਮੇਰੇ ਕੋਲੋਂ ਲੈਂਦੇ ਸੀ ਉਹ ਪੈਸੇ ਤੁਹਾਨੂੰ ਤੁਹਾਡੇ ਘਰ ਪਹੁੰਚ ਜਾਇਆ ਕਰਨਗੇ, ਜਿੰਨੀ ਤੁਹਾਡੀ ਸੈਲਰੀ ਮੈਂ ਦਿੰਨੀ ਸੀ। ਉਹ ਤੂੰ ਟੈਨਸ਼ਨ ਨਾ ਲਈ ਤੇ ਆਪਣੀ ਮੰਮੀ ਦੀ ਮੈਡੀਸਨ ਦਾ ਪੂਰਾ ਖਿਆਲ ਰੱਖ, ਉਹਨਾਂ ਨੂੰ ਟਾਈਮ ਸਿਰ ਹਰ ਚੀਜ਼ ਖਵਾ ਤੇ ਉਹ ਠੀਕ ਹੋ ਜਾਣ। ਰਹੀ ਗੱਲ ਮੇਰੀ, ਕੋਈ ਗੱਲ ਨਹੀਂ, ਮੈਂ ਔਖੀ ਸੌਖੀ ਗੁਜ਼ਾਰਾ ਕਰ ਲੂੰਗੀ। ਮੈਂ ਹੁਣ ਦੀਦੀ ਨੂੰ ਕਹਿਤਾ ਵਾ ਕਿ ਕੰਮ ਵਾਲੀ ਸ਼ਾਮੀ ਭੇਜ ਦਿਓ, ਕੋਈ ਗੱਲ ਨਹੀਂ, ਉਹ ਜਿੱਦਾਂ ਦਾ ਵੀ ਕੰਮ ਕਰੂਗੀ ਨਾ ਮੈਂ ਐਡਜਸਟ ਕਰੂੰਗੀ ਥੋੜੇ ਦਿਨ, ਪਰ ਉਹ ਠੀਕ ਹੋ ਕੇ ਮੈਂ ਚਾਹੁੰਦੀ ਫੇਰ ਮੇਰੇ ਘਰ ਆਉਣ, ਕਿਉਂਕਿ ਮੈਂ ਉਹਨਾਂ ਨੂੰ ਇੱਕ ਫੈਮਿਲੀ ਦੇ ਮੈਂਬਰ ਵਾਂਗੂ ਵੇਖਿਆ ਵਾ, ਕੰਮ ਵਾਲਿਆਂ ਵਾਂਗੂ ਨਹੀਂ ਵੇਖਿਆ।
ਹਾਂਜੀ ਦੀਦੀ।
ਤੇ ਵੇਖ, ਤੂੰ ਆਪਣੀ ਸਟੱਡੀ ਖਰਾਬ ਕਰਕੇ ਮੇਰੇ ਘਰ ਕੰਮ ਕਰੇਂਗੀ, ਹੋਰ ਨਾ ਘਰਾਂ 'ਚ ਕੰਮ ਕਰੇਂਗੀ ਤੇ ਕੀ ਫਾਇਦਾ? ਇਹ ਸਟੱਡੀ ਬਾਅਦ 'ਚ ਨਹੀਂ ਕੀਤੀ ਜਾਣੀ, ਅੱਜ ਪੜ੍ਹ ਲੇਂਗੀ ਨਾ ਤੇ ਪੜ੍ਹ ਲੇਂਗੀ।
ਬਿਲਕੁਲ ਦੀਦੀ।
ਜਿਹੜੀਆਂ ਕੁੜੀਆਂ ਪੜ੍ਹੀਆਂ ਲਿਖੀਆਂ ਨਹੀਂ ਨਾ ਹੁੰਦੀਆਂ, ਉਹਨਾਂ ਨੂੰ ਅੱਗੇ ਜਾ ਕੇ ਕੋਈ ਨਹੀਂ ਪੁੱਛਦਾ। ਇਸ ਕਰਕੇ ਤੂੰ ਪੜ੍ਹ ਲਿਖ ਤੇ ਸਗੋਂ ਕੋਈ ਜੌਬ ਤੇ ਲੱਗ, ਕੱਲ ਨੂੰ ਤੇਰੀ ਮਾਂ ਦੀ ਵੀ ਸੁਣਵਾਈ ਹੋਊਗੀ, ਉਹਨਾਂ ਦੀ ਵੀ ਹੈਲਪ ਕਰਿਆ ਕਰੀ।
ਹਾਂਜੀ।
ਸਮਝਦੀ ਪਈ ਆ ਨਾ?
ਹਾਂਜੀ ਦੀਦੀ।
ਮੈਂ ਨਹੀਂ ਚਾਹੁੰਦੀ ਮੇਰੇ ਕਰਕੇ ਤੇਰੀ ਸਾਰੀ ਪੜ੍ਹਾਈ ਖਰਾਬ ਹੋ ਜੇ। ਤੇ ਆਪਣੀ ਮੰਮੀ ਨੂੰ ਜਾ ਕੇ ਦੱਸਦੀ ਤੇ ਬਸ ਉਹਨਾਂ ਦਾ ਧਿਆਨ ਰੱਖ ਤੂੰ, ਤੇ ਕੱਲ ਤੋਂ ਤੂੰ ਕੰਮ ਤੇ ਨਹੀਂ ਆਉਣਾ, ਠੀਕ ਹੈ?
ਹਾਂਜੀ ਦੀਦੀ।
ਹੁਣ ਮੈਂ ਫੋਨ ਕਰਤਾ, ਮੈਂ ਸ਼ਾਮੀ ਆ ਜਾਣਾ, ਆਪੇ ਉਹ ਸਾਰਾ ਕੰਮ ਸੰਭਾਲ ਲੈਂਦੀ ਹੈ।
ਠੀਕ ਦੀਦੀ।
ਚੱਲ ਹੁਣ ਰੋਟੀ ਪਾਣੀ ਖਾਣਾ ਤੇ ਬਹਿ ਕੇ ਖਾ।
ਦੀਦੀ, ਮੈਂ ਤਾਂ ਕੁਝ ਹੋਰ ਹੀ ਸਮਝ ਬੈਠੀ ਸੀ। ਮੈਨੂੰ ਤੇ ਇਹੀ ਕਿ ਸ਼ਾਇਦ ਤੁਸੀਂ ਸਾਨੂੰ ਜਵਾਬ ਦੇ ਦੇਣਾ ਕੰਮ ਤੋਂ, ਪਰ ਮੈਨੂੰ ਨਹੀਂ ਪਤਾ ਸੀ ਕਿ ਤੁਹਾਡੀ ਸੋਚ ਇੰਨੀ ਵਧੀਆ ਵਾ ਕਿ ਤੁਸੀਂ ਇੰਨਾ ਸੋਚਦੇ ਜੇ ਸਾਡੇ ਬਾਰੇ। ਇੰਨਾ ਟਾਈਮ ਹੋ ਗਿਆ ਵਾ ਮੰਮਾ ਮੇਰੇ ਨੂੰ ਤੁਹਾਡੇ ਘਰੇ ਲੱਗੇ ਨੂੰ, ਤੁਸੀਂ ਮੇਰੀ ਮੰਮੀ ਨੂੰ ਇੱਕ ਫੈਮਿਲੀ ਮੈਂਬਰ ਦੇ ਵਾਂਗੂ ਰੱਖਿਆ ਵਾ, ਤੇ ਅੱਜ ਜਦੋਂ ਸਾਡੇ ਤੇ ਇਸ ਮਤਲਬ ਬਿਮਾਰੀ ਮੰਮਾ ਮੇਰੇ ਨੂੰ ਠੀਕ ਨਹੀਂ ਰਹਿਣ ਦੇ, ਤੁਸੀਂ ਉਹਨਾਂ ਬਾਰੇ ਇੰਨਾ ਵਧੀਆ ਤਰ੍ਹਾਂ ਸੋਚਦੇ ਜੇ ਕਿ ਤਿੰਨ ਚਾਰ ਦਿਨ ਹੋ ਗਏ ਉਹ ਠੀਕ ਨਹੀਂ ਹੁਣ, ਮਤਲਬ ਆਉਣ ਨਹੀਂ ਦੇ, ਤੇ ਉਹਨਾਂ ਵੱਲੋਂ ਹੁਣ ਮੈਂ ਆਉਣ ਲੱਗੀ ਹਾਂ, ਤੇ ਚਲੋ ਤੁਸੀਂ ਮੈਨੂੰ ਵੀ ਗਾਈਡ ਕੀਤਾ ਵਾ ਕਿ ਨਹੀਂ, ਤੂੰ ਆਪਣੀ ਸਟੱਡੀ ਕੰਪਲੀਟ ਕਰ। ਅਤੇ ਦੀਦੀ, ਤੁਹਾਡੇ ਵਰਗੀ ਸੋਚ ਸੱਚੀ ਹਰ ਕਿਸੇ ਦੀ ਨਹੀਂ ਹੋ ਸਕਦੀ। ਹੁਣ ਕਈ ਲੇਡੀਜ਼ ਆਪਾਂ ਵੇਖਦੇ ਹਾਂ ਕਿ ਜਿਹੜੀਆਂ ਮਤਲਬ ਕਿ ਘਰ ਦਾ ਕੰਮ ਕਰਕੇ ਆਪਣੇ ਬੱਚਿਆਂ ਨੂੰ ਪੜ੍ਹਾਉਂਦੇ ਆ, ਤੇ ਪਰ ਕਈ ਮਜਬੂਰੀਆਂ ਹੁੰਦੀਆਂ ਵਾ ਜਿਨ੍ਹਾਂ ਦੇ ਕਰਕੇ ਉਹ ਉਹਨਾਂ ਦੀ ਬੱਚਿਆਂ ਦੀ ਪੜ੍ਹਾਈ ਛੁੱਟ ਜਾਂਦੀ ਆ।
ਤੇ ਮਤਲਬ ਕ- ਕਈ ਆਪਣੀ ਜਿੰਨਾ ਜਿੰਨਾ ਚਿਰ ਉਹਨਾਂ ਨੇ ਆਪਣੀ ਸਟੱਡੀ ਕੰਪਲੀਟ ਕਰਨੀ ਹੁੰਦੀ ਆ, ਉਹਨਾਂ ਚਿਰ ਉਹਨਾਂ ਦੀ ਵਿਆਹ ਦੀ ਉਮਰ ਹੋ ਜਾਂਦੀ ਆ ਤੇ ਅੱਗੇ ਜਾ ਕੇ ਵੀ ਉਹਨਾਂ ਨੂੰ ਉਹੋ ਜਿਹੀ ਜ਼ਿੰਦਗੀ ਨਹੀਂ ਮੌਕਾ ਮਿਲਦਾ ਪੜ੍ਹਨ ਦਾ, ਅੱਗੇ ਵਧਣ ਦਾ। ਕਾਫੀ ਕੁੜੀਆਂ ਇੱਦਾਂ ਦੀਆਂ ਹੁੰਦੀਆਂ ਵਾ ਜਿਨ੍ਹਾਂ ਨੂੰ ਪੜ੍ਹਾਈ ਦਾ ਵੀ ਮੌਕਾ ਨਹੀਂ ਮਿਲਦਾ।
ਕੋਈ ਗੱਲ ਨਹੀਂ ਸਿਮਰਨ, ਮੈਂ ਤੇ ਕੁਛ ਵੀ ਨਹੀਂ ਕੀਤਾ, ਬਸ ਇੱਕ ਇਨਸਾਨ ਦਾ ਦੁੱਖ ਹੀ ਸਮਝਿਆ ਵਾ।
ਨਹੀਂ ਦੀਦੀ, ਤੁਹਾਡੀ ਸੋਚ ਬਹੁਤ ਵਧੀਆ ਵਾ। ਇਸ ਗੱਲ ਤੋਂ ਤੇ ਮੰਮਾ ਮੇਰੀ ਵੀ ਤੁਹਾਡੀ ਕਾਫੀ ਵਾਰੀ ਘਰ 'ਚ ਵੀ ਤਾਰੀਫ ਕਰਦੇ ਹੁੰਦੇ ਕਿ ਤੁਸੀਂ ਬਹੁਤ ਵਧੀਆ ਤ- ਤਰੀਕੇ ਨਾਲ ਉਹਨਾਂ ਨੂੰ ਟਰੀਟ ਕਰਦੇ ਜੇ, ਕਿ ਬਿਲਕੁਲ ਫੈਮਿਲੀ ਮੈਂਬਰ ਦੇ ਵਾਂਗੂ ਹੀ ਉਹਨਾਂ ਨੂੰ ਰੱਖਦੇ ਜੇ। ਹਰ ਗੱਲ ਤੁਹਾਡੀ ਘਰ 'ਚ ਸਾਡੇ ਚੱਲਦੀ ਹੁੰਦੀ ਹੈ। ਮੰਮਾ ਮੇਰੀ ਵੀ ਮੇਰੇ ਸਾਹਮਣੇ ਤੁਹਾਡੀ ਕਾਫੀ ਵਾਰੀ ਤਾਰੀਫ ਕੀਤੀ ਉਹਨਾਂ ਨੇ ਕਿ ਤੁਸੀਂ ਬਹੁਤ ਵਧੀਆ ਤਰ੍ਹਾਂ ਉਹਨਾਂ ਨੂੰ ਰੱਖਦੇ ਜੇ, ਬਿਲਕੁਲ ਕੰਮ ਵਾਲੇ ਵਾਂਗੂ ਟਰੀਟ ਨਹੀਂ ਕਰਦੇ, ਐ ਫੈਮਿਲੀ ਮੈਂਬਰ ਵਾਂਗੂ ਹੀ ਉਹਨਾਂ ਨੂੰ ਰੱਖਦੇ ਆਪਣੇ ਨਾਲ। ਹਰ ਗੱਲ 'ਤੇ ਉਹਨਾਂ ਦੇ ਨਾਲ ਸਹਿਮਤ ਹੁੰਦੇ ਜੇ, ਹਰ ਦੁੱਖ ਸੁੱਖ ਉਹਨਾਂ ਦਾ ਸੁਣਦੇ ਜੇ, ਆਪਣੇ ਦੱਸਦੇ ਜੇ, ਉਹਨਾਂ ਦੀ ਸੁਣਦੇ ਜੇ। ਵਧੀਆ ਤਰੀਕੇ ਨਾਲ ਮੰਮਾ ਤੁਹਾਡੇ ਬਾਰੇ ਵੀ ਦੱਸਦੇ ਹੁੰਦੇ ਸੀ ਘਰੇ।
ਵੇਖ ਸਿਮਰਨ,
ਤੇ ਅੱਜ ਚਲੋ ਮੈਂ ਤੁਹਾਨੂੰ ਵੇਖਿਆ ਵਾ ਤੇ ਵੇਖ ਕੇ ਮੈਨੂੰ ਬਹੁਤ ਜ਼ਿਆਦਾ ਵਧੀਆ ਖੁਸ਼ੀ ਹੋਈ ਕਿ ਤੁਹਾਡੀ ਸੱਚੀ ਸੋਚ ਦੀਦੀ ਬਹੁਤ ਵਧੀਆ ਵਾ, ਕਿ ਤੁਸੀਂ ਇੰਨੇ ਵਧੀਆ ਸੋਚਦੇ ਜੇ, ਤੁਸੀਂ ਹਰ ਕਿਸੇ ਦਾ ਦੁੱਖ ਸੁਣਦੇ ਜੇ, ਹਰ ਕਿਸੇ ਨੂੰ ਵਧੀਆ ਸਮਝਦੇ ਜੇ।
ਮੈਂ ਤਾਂ ਸੋਚਦੀ ਸੀ ਤੂੰ ਬੜੀ ਨਿਆਣੀ ਜੀ ਆ, ਪਰ ਤੂੰ ਤੇ ਬਹੁਤ ਸਿਆਣੀ ਆ। ਤੂੰ ਤੇ ਇੰਨੀਆਂ ਵੱਡੀਆਂ ਵੱਡੀਆਂ ਗੱਲਾਂ ਕਰ ਲੈਂਦੀ ਆ। ਹੈਂ, ਚੱਲ ਆਪਣੀ ਪੜ੍ਹਾਈ ਜਾਰੀ ਰੱਖ ਤੇ ਵਧੀਆ ਵਧੀਆ ਪੜ੍ਹਿਆ ਕਰ, ਖੂਬ ਮਿਹਨਤ ਕਰ ਤੇ ਆਪਣੀ ਮੰਮੀ ਦਾ ਨਾਂ ਰੋਸ਼ਨ ਕਰ।
ਹਾਂਜੀ ਦੀਦੀ। ਹਾਂਜੀ ਦੀਦੀ।
ਠੀਕ ਹੈ? ਤੇ ਉਹਨਾਂ ਦਾ ਵੀ ਧਿਆਨ ਰੱਖ ਤੇ ਬਾਕੀ ਸੈਲਰੀ ਦੀ ਫਿਕਰ ਨਾ ਕਰੀਂ, ਮੈਂ ਆਪੇ ਭੇਜ ਦਾਂਗੀ।
ਠੀਕ ਜੀ ਦੀਦੀ।
ਠੀਕ ਹੈ? ਦੋ ਤਿੰਨ ਦਿਨ ਤੱਕ ਪੈਸੇ ਪਹੁੰਚ ਜਾਣਗੇ ਘਰ।
ਠੀਕ ਜੀ।
ਠੀਕ ਹੈ ਬਾਊ?
ਹਾਂਜੀ।
ਚੱਲ ਚੱਲ ਮੈਂ ਰੋਟੀ ਲਿਆਵਾਂ ਤੇਰੇ ਲਈ, ਖਾ ਲਾ। ਹੈਂ?
ਹਾਂਜੀ ਦੀਦੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਸਾਰੇ ਠੀਕ ਠਾਕ ਹੋ? ਤੇ ਸਾਡੇ ਇਹ ਸਟੋਰੀ ਬਣਾਉਣ ਦਾ ਮੇਨ ਮਕਸਦ ਇਹ ਸੀ ਕਿ ਇਹਦੇ ਵਿੱਚ ਸਿਮਰਨ ਨੇ ਅਹ, ਇੱਕ ਕੰਮ ਵਾਲੀ ਦਾ ਰੋਲ ਪਲੇ ਕੀਤਾ ਤੇ ਜਸਟ ਰੋਲ ਹੈਗਾ ਹੈ। ਦੂਸਰੀ ਗੱਲ ਇਹ, ਇਹਦੇ 'ਚ ਆਪਾਂ ਇਹ ਸਮਝਾਉਣਾ ਚਾਹਿਆ ਵਾ ਕਿ ਵੇਖੋ, ਆਪਾਂ ਘਰਾਂ ਵਿੱਚ ਕੰਮ ਕਰਨ ਲਈ ਲਾ ਤੇ ਲੈਨੇ ਲੇਡੀਜ਼ ਨੂੰ, ਠੀਕ ਹੈ? ਕੰਮ ਕਰਦੀਆਂ ਰਹਿੰਦੀਆਂ ਜਿੰਨੀ ਦੇਰ, ਓਨੀ ਦੇਰ ਸਾਨੂੰ ਸਹੀ ਲੱਗਦਾ ਵਾ, ਬਟ ਜਦੋਂ ਉਹਨਾਂ ਨੂੰ ਕੋਈ ਪ੍ਰੋਬਲਮ ਹੁੰਦੀ ਆ, ਉਹਨਾਂ ਦੀਆਂ ਕੋਈ ਮਜਬੂਰੀਆਂ ਹੁੰਦੀਆਂ ਵਾ, ਤੇ ਉਦੋਂ ਆਪਾਂ ਕੀ ਕਰਦੇ ਆ, ਉਹਨਾਂ ਨੂੰ ਹਟਾ ਕੇ ਤੇ ਨਵੀਆਂ ਲਾ ਲੈਂਦੇ ਆ, ਕਿਉਂਕਿ ਉਹ ਸਾਡੇ ਘਰ ਕੰਮ ਨਹੀਂ ਕਰ ਸਕਦੀਆਂ ਦਸ ਦਿਨ ਜਾਂ ਪੰਜ ਦਿਨ ਜਾਂ ਮਹੀਨਾ ਲਾ ਲਓ। ਪਰ ਆਪਾਂ ਉਦੋਂ ਇਹ ਨਹੀਂ ਸਮਝਦੇ ਕਿ ਉਹ ਇੰਨੀਆਂ ਪੁਰਾਣੀਆਂ ਲੱਗੀਆਂ ਵਾ, ਇੰਨੀ ਦੇਰ ਤੋਂ ਸਾਡੇ ਘਰ ਕੰਮ ਕਰਦੀਆਂ ਪਈਆਂ ਵਾ। ਜੇ ਅੱਜ ਉਹਨਾਂ ਨੂੰ ਮਜਬੂਰੀ ਕੋਈ ਆ ਵੀ ਗਈ ਆ ਤੇ ਸਗੋਂ ਸਾਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ ਵਾ, ਨਾ ਕਿ ਉਸ ਮਜਬੂਰੀ 'ਚ ਅਸੀਂ ਉਹਨਾਂ ਨੂੰ ਬਿਲਕੁਲ ਸਗੋਂ ਇਕੱਲੇ ਛੱਡ ਦਿੰਨੇ ਆ, ਬਲਕਿ ਅਸੀਂ ਆਪਣੇ ਘਰਾਂ ਤੋਂ ਵੀ ਹਟਾ ਦਿੰਨੇ ਆ। ਤੇ ਇੱਕ ਤੇ ਉਹਨਾਂ ਦੀ ਮਜਬੂਰੀ ਆਣ ਡਿੱਗਦੀ ਆ, ਦੂਸਰਾ ਅਸੀਂ ਉਹ ਵਿਚਾਰੇ ਜਿਹੜਾ ਜਿਹੜੇ ਪੈਸੇ ਸਾਡੇ ਕੋਲੋਂ ਲੈਂਦੇ ਆ, ਉਹ ਵੀ ਉਹਨਾਂ ਦੇ ਬੰਦ ਹੋ ਜਾਂਦੇ ਆ ਤੇ ਉਹਨਾਂ ਦੀ ਹੋਰ ਕੰਡੀਸ਼ਨ ਜਿਹੜੀ ਮਾੜੀ ਹੋ ਜਾਂਦੀ ਆ, ਜੋ ਕਿ ਬਹੁਤ ਗਲਤ ਗੱਲ ਆ। ਸਗੋਂ ਸਾਨੂੰ ਕਿਸੇ ਇਨਸਾਨ ਦੀ ਮਜਬੂਰੀ 'ਚ ਉਹਦਾ ਸਾਥ ਦੇਣਾ ਚਾਹੀਦਾ ਵਾ, ਨਾ ਕਿ ਉਹਨੂੰ ਬਿਲਕੁਲ ਜਵਾਬ ਦੇਣਾ ਚਾਹੀਦਾ ਵਾ।
ਸਾਡੀ ਇਹ ਸਟੋਰੀ ਵਧੀਆ ਲੱਗੀ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਲਾਈਕ, ਕਮੈਂਟ, ਸ਼ੇਅਰ ਕਰਕੇ ਦੱਸਿਓ ਤੁਹਾਨੂੰ ਕਿੱਦਾਂ ਦੀ ਵਧੀਆ ਲੱਗੀ।
ਬਿਲਕੁਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।